ਠੀਕ ਹੋ? ਦਫ਼ਤਰ ਬਣ ਗਿਆ।
ਤੁਹਾਡਾ
ਵੀ ਕਰਾਓਗੇ ਤੇ ਕਰਾਂਗੇ ਨਾ।
ਤੁਹਾਡਾ ਲੱਗਿਆ ਹੋਇਆ ਜੀ।
ਜਗ੍ਹਾ ਤੇ ਨਹੀਂ
ਜੋ ਪੰਜਾਬ ਦੇ ਵਿੱਚ ਪੰਜ ਜਿਹੜੇ ਵੱਡੇ ਮਹਾਨਗਰ ਨੇ, ਜਿਹਦੇ 'ਚ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ ਔਰ ਬਠਿੰਡਾ, ਪ੍ਰਦੇਸ਼ ਵੱਲੋਂ ਇਹ ਤੈਅ ਹੋਇਆ ਕਿ ਇਹਨਾਂ ਪੰਜਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਜਿਹਦੇ ਤਹਿਤ ਅੱਜ ਤੁਹਾਨੂੰ ਵੀ ਇੱਥੇ ਮੌਕਾ ਦਿੱਤਾ ਹੈ। ਔਰ ਸਾਡੇ ਮਾਨਯੋਗ ਸੂਬੇ ਦੇ ਸਾਬਕਾ ਪ੍ਰਧਾਨ ਤੇ ਮੌਜੂਦਾ ਪਠਾਨਕੋਟ ਤੋਂ ਐਮਐਲਏ ਸ਼੍ਰੀ ਅਸ਼ਵਨੀ ਸ਼ਰਮਾ ਜੀ ਪ੍ਰੈਸ ਕਾਨਫਰੰਸ ਲਈ ਪਹੁੰਚੇ ਨੇ। ਪ੍ਰੈਸ ਦਾ ਜਿਹੜਾ ਅੱਜ ਕਾਨਫਰੰਸ ਦਾ ਵਿਸ਼ਾ ਹੈ, ਉਹ ਤੁਹਾਡੇ ਨਾਲ ਸਾਂਝਾ ਕਰਨਗੇ ਸਾਰਾ ਕਿ ਜੋ ਨਸ਼ਿਆਂ ਦੇ ਵਿਰੁੱਧ ਯੁੱਧ ਚਲਾਇਆ ਗਿਆ ਸੀ ਪੰਜਾਬ ਸਰਕਾਰ ਵੱਲੋਂ, ਉਹਦੇ ਤੇ ਇਹਨਾਂ ਨੇ ਪੀਸੀ ਕਰਨੀ ਹੈ। ਔਰ ਸਾਡੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਸਰੂਪ ਚੰਦ ਸਿੰਗਲਾ ਜੀ, ਸਾਡੇ ਸਾਬਕਾ ਪ੍ਰਧਾਨ ਵਿਨੋਦ ਬਿੰਟਾ ਜੀ, ਸ਼ਾਮ ਲਾਲ ਬਾਂਸਲ ਜੀ, ਸਾਡੇ ਪਾਰਟੀ ਦੇ ਬਹੁਤ ਹੀ ਸੀਨੀਅਰ ਆਗੂ ਤੇ ਸਾਬਕਾ ਇੰਪਰੂਵਮੈਂਟ ਟਰਸਟ ਚੇਅਰਮੈਨ ਮੋਹਨ ਲਾਲ ਗਰਗ ਜੀ, ਸਾਡੇ ਜਨਰਲ ਸੈਕਟਰੀ ਅਮੇਸ਼ ਜੀ, ਅਸ਼ੋਕ ਬਾਲਿਆਂਵਾਲੀ ਜੀ, ਪ੍ਰਦੇਸ਼ ਮੈਂਬਰ ਨੋਨੀ ਜੀ ਔਰ ਵਿਜੇ ਸਿੰਗਲਾ ਜੀ, ਇਹ ਸਾਰੇ ਆਏ ਨੇ ਤੇ ਇਸ ਲਈ ਸਾਰੇ ਪ੍ਰੈਸ ਨੂੰ ਜੀ ਆਇਆਂ। ਹੁਣ ਮੈਂ ਬੇਨਤੀ ਕਰੂੰਗਾ ਮਾਨਯੋਗ ਅਸ਼ਵਨੀ ਸ਼ਰਮਾ ਜੀ ਨੂੰ ਕਿ ਉਹ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਸ਼ੁਰੂ ਕਰਨ।
ਪ੍ਰੈਸ ਵਾਰਤਾ ਦੇ ਅੰਦਰ ਸ਼ਾਮਲ ਹੋਏ ਸਾਰੇ ਇਲੈਕਟ੍ਰੋਨਿਕਸ ਮੀਡੀਆ, ਪ੍ਰਿੰਟ ਮੀਡੀਆ ਦੇ ਪੱਤਰਕਾਰ ਮਿੱਤਰਾਂ ਦਾ ਬਹੁਤ-ਬਹੁਤ ਧੰਨਵਾਦ ਹੈ। ਔਰ ਮੈਂ ਲਗਭਗ 2 ਕੁ ਮਿੰਟ ਲੇਟ ਹੋਇਆ, ਉਹਦੇ ਲਈ ਖਿਮਾ ਜਾਚਨਾ ਕਿ ਔਰ ਅੱਜ ਦੀ ਪ੍ਰੈਸ ਕਾਨਫਰੰਸ ਇਸ ਕਰਕੇ ਰੱਖੀ ਗਈ ਹੈ ਕਿ 2022 ਦੇ ਅੰਦਰ ਜਦ ਇਹ ਸਰਕਾਰ ਬਣੀ, ਉਸ ਵੇਲੇ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਇਹ ਸਰਕਾਰ ਆਈ, ਉਹਨਾਂ ਚੋਂ ਇੱਕ ਮਹੱਤਵਪੂਰਨ ਮੁੱਦਾ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਪੰਜਾਬ 'ਚ ਨਸ਼ਾ ਜਿਹੜਾ ਉਹਦੀ ਸਮਾਪਤੀ ਕਰਾਂਗੇ। ਔਰ ਇਹ ਗੱਲਬਾਤ ਜਿਹੜੇ ਵਰਤਮਾਨ ਮੁੱਖ ਮੰਤਰੀ ਨੇ, ਉਹਨਾਂ ਨੇ 2020 'ਚ ਆਪਣਾ ਪ੍ਰਚਾਰ ਸ਼ੁਰੂ ਕਰਦੇ ਹੋਏ ਆਮ ਆਦਮੀ ਪਾਰਟੀ ਦਾ ਇਹ ਪੰਜਾਬੀਆਂ ਨਾਲ ਵਾਅਦਾ ਕੀਤਾ ਕਿ ਸਾਡੀ ਸਰਕਾਰ ਬਣਾਓ, ਅਸੀਂ 3 ਮਹੀਨਿਆਂ ਦੇ ਅੰਦਰ ਅੰਦਰ ਨਸ਼ੇ ਦੀ ਸਮਾਪਤੀ ਕਰਾਂਗੇ। ਲੇਕਿਨ ਅੱਜ ਤੁਸੀਂ ਪੰਜਾਬ ਦੇ ਅੰਦਰ ਝਾਤੀ ਮਾਰੋ, ਇਹ ਸਰਕਾਰ ਦਾ ਲਗਭਗ 3.5 ਸਾਲ ਹੋ ਗਏ ਔਰ ਐਸੀ ਸਰਕਾਰ ਹੈ ਕਿ ਜਿਹਨੂੰ ਝੂਠ ਬੋਲਦੇ ਹੋਏ, ਲਾਰਾ ਲਾਉਂਦੇ ਹੋਏ ਕਿਸੇ ਵੀ ਪ੍ਰਕਾਰ ਦੀ ਕੋਈ ਉਹ ਕਹਿੰਦੇ ਨਾ ਕਿ ਹਿਚਕਚਾਹਟ ਹੋਏ, ਇਹਨਾਂ ਵਿੱਚ ਉਹ ਹਿਚਕਚਾਹਟ ਨਹੀਂ ਹੈ। ਇਹਨਾਂ 3.5 ਸਾਲਾਂ 'ਚ 2020 ਚ ਕੀਤੇ ਵਾਅਦੇ ਨੂੰ, 22 ਚ ਉਹਨੂੰ ਨਿਭਾਉਣ ਦੇ ਵਾਅਦੇ ਨੂੰ ਇਹਨਾਂ ਨੇ 5 ਵਾਰ ਕੀਤਾ। ਅਲੱਗ-ਅਲੱਗ ਸਮੇਂ ਦੇ ਉੱਤੇ 5 ਵਾਰ ਇਸ ਸਰਕਾਰ ਨੇ ਕਮਿਟਮੈਂਟ ਕੀਤੀ ਕਿ ਹੁਣ ਅਸੀਂ 2 ਮਹੀਨਿਆਂ 'ਚ ਖਤਮ ਕਰ ਦਿਆਂਗੇ, ਹੁਣ 3 ਮਹੀਨਿਆਂ 'ਚ ਖਤਮ ਕਰ ਦਿਆਂਗੇ। ਹੁਣ ਲਾਸਟ ਕਮਿਟਮੈਂਟ ਇਹਨਾਂ ਦੀ ਕੀ ਸੀ ਕਿ 31 ਮਈ ਤੱਕ, ਔਰ ਇਹ ਗੱਲ ਕੌਣ ਕਹਿ ਰਿਹਾ? ਡੀਜੀਪੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਂਦਾ ਹੈ, ਆ ਕੇ ਕਹਿੰਦਾ ਹੈ ਕਿ ਅਸੀਂ 31 ਮਈ ਤੱਕ ਪੰਜਾਬ ਨੂੰ ਨਸ਼ੇ ਤੋਂ ਫ੍ਰੀ ਕਰ ਦਿਆਂਗੇ। ਅੱਜ ਪੰਜਾਬੀ ਪੁੱਛਣਾ ਚਾਹੁੰਦਾ ਹੈ ਕਿ ਕਿਆ ਪੰਜਾਬ ਤੋਂ ਨਸ਼ਾ ਸਮਾਪਤ ਹੋ ਗਿਆ? ਇਸ ਨਸ਼ੇ ਨੂੰ ਥੋੜੀ ਜਿਹੀ ਠੱਲ ਪਈ ਸੀ ਜਦੋਂ ਨਾ ਕਰੋਨਾ ਆਇਆ ਸੀ, ਸਪਲਾਈ ਚੇਨ ਟੁੱਟੀ ਸੀ। ਅੱਜ ਪੰਜਾਬ ਦੇ ਅੰਦਰ ਕਈ ਪਿੰਡ, ਕਈ ਇਲਾਕੇ ਅੱਜ ਵੀ ਇਸ ਤਰੀਕੇ ਦੇ ਹੈ ਜਿੱਥੇ ਬੋਰਡ ਲੱਗਾ ਪਿਆ। ਐਸੇ ਹੀ ਜਗ੍ਹਾ ਹੈ ਕਿ WhatsApp ਦੇ ਉੱਤੇ ਇਹ ਤੇ ਸੁਣਿਆ ਸੀ ਕਿ ਪੀਜ਼ੇ ਦੀ ਹੋਮ ਡਿਲੀਵਰੀ ਹੁੰਦੀ ਹੈ ਕਿ ਨਿਆਣੇ ਚਲੋ ਜੀ ਉਹ ਡੋਮਿਨੋ ਤੋਂ ਕੁਝ ਮੰਗਾ ਲਿਆ। ਅੱਜ ਕੱਲ੍ਹ ਤੇ ਨਸ਼ੇ ਦੀ ਵੀ ਜਿਹੜੀ ਹੈ ਉਹ ਹੋ ਰਹੀ ਹੈ ਹੋਮ ਡਿਲੀਵਰੀ। ਵੱਡੀ ਗੱਲ ਇਹ ਹੈ ਕਿ ਇਹ ਨਸ਼ਾ ਇਸ ਪ੍ਰਕਾਰ ਦਾ ਹੈ ਕਿ ਜਦ ਤੇ ਰੋਕ ਵੇਚਣ ਵਾਲੇ ਤੇ ਲੱਗਣੀ ਚਾਹੀਦੀ ਹੈ। ਇਹ ਦੋ ਚਾਰ ਘਰਾਂ ਦੇ ਉੱਤੇ ਬੁਲਡੋਜ਼ਰ ਚਲਾ ਕੇ ਕੋਈ ਯੋਗੀ ਨਹੀਂ ਬਣ ਸਕਦਾ, ਕਾਨੂੰਨ ਦਾ ਰਾਜ ਨਹੀਂ ਲਿਆ ਸਕਦਾ। ਨਸ਼ਿਆਂ ਵਿਰੁੱਧ ਜਿਹੜੀ ਇਹ ਕਾਰਵਾਈ ਹੈ ਕੇਵਲ ਔਰ ਕੇਵਲ ਦਿਖਾਵਾ ਹੈ। ਪੰਜਾਬ ਦੇ ਅੰਦਰ ਸਪਲਾਈ ਚੇਨ ਬਿਲਕੁਲ ਨਹੀਂ ਟੁੱਟੀ। ਜਿਹੜੇ ਲੋਕ ਜਾਣਕਾਰ ਹੋ, ਤੁਸੀਂ ਪੱਤਰਕਾਰ ਮਿੱਤਰ ਹੋ, ਹਰ ਚੀਜ਼ ਨੂੰ ਤੁਸੀਂ ਜਾਣਦੇ ਹੋ। ਇਹ ਇੱਕ ਐਸੀ ਬਿਮਾਰੀ ਹੈ ਕਿ ਜਿਹੜਾ ਬੰਦਾ ਇਹਨੂੰ ਖਾਂਦਾ ਹੈ, ਜਿਸ ਦਿਨ ਉਹਨੂੰ ਉਹ ਡੋਜ਼ ਨਾ ਮਿਲੇਗੀ, ਉਹ ਨਾ ਜਿੱਦਾਂ ਮਛਲੀ ਤੜਫਦੀ ਹੈ ਉੱਦਾਂ ਤੜਫੇਗਾ। ਉਹਦੇ ਲਈ ਸੈਂਟਰ ਚਾਹੀਦੇ ਸੀ ਕਿ ਉਹਨਾਂ ਨੂੰ ਦੁਬਾਰਾ ਪੁਨਰਵਾਸ ਕਰਨਾ ਹੈ, ਉਹਨਾਂ ਦਾ ਇਲਾਜ ਕਰਨਾ ਹੈ। ਅੱਜ ਕੋਈ ਨਸ਼ਾ ਮੁਕਤੀ ਕੇਂਦਰਾਂ 'ਚ ਕੋਈ ਰਸ਼ ਦਿਖ ਰਿਹਾ? ਕਿਆ ਕੋਈ ਤੜਪ ਦਿਖ ਰਹੀ ਹੈ? ਇਹਦਾ ਮਤਲਬ ਇਹ ਹੈ ਕਿ ਇਹ ਜਿਹੜਾ ਮੁਹਿੰਮ ਸੀ ਇਹਨਾਂ ਦੀ, ਜਿਹਦਾ ਪੰਜਾਬ ਦੀ ਜਨਤਾ ਨਾਲ ਮੌਕੇ-ਮੌਕੇ ਤੇ 5 ਵਾਰ ਇਹਨਾਂ ਨੇ ਕਮਿਟਮੈਂਟ ਕੀਤੀ, ਉਹ ਪੂਰੀ ਮੁਹਿੰਮ ਪੂਰੀ ਤਰ੍ਹਾਂ ਨਾਲ ਫੇਲ ਹੋਈ ਹੈ। ਔਰ ਮੈਨੂੰ ਲੱਗਦਾ ਕਿ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ। ਕੇਵਲ ਆਪਣੀ ਪਿੱਠ ਥਪਥਪਾਣੀ ਹੈ, ਉਹਦੇ ਨਾਲ ਗੱਲ ਨਹੀਂ ਬਣਨੀ ਹੈਗੀ।
ਔਰ ਇਹਦੇ ਅੰਦਰ ਹੁਣ ਤੱਕ ਸਰਕਾਰ ਨੂੰ ਸ਼ਾਇਆ ਕਰਨਾ ਚਾਹੀਦਾ ਕਿ ਕਿੰਨੇ ਵਪਾਰੀ, ਨਸ਼ੇ ਦੇ ਵੱਡੇ ਤਸਕਰ ਜਿਨ੍ਹਾਂ ਜਿਨ੍ਹਾਂ ਨੂੰ ਫੜਿਆ ਔਰ ਸਪਲਾਈ ਚੇਨ ਟੁੱਟੀ ਹੈ, ਜ਼ਮੀਨੀ ਧਰਾਤਲ ਦੇ ਉੱਤੇ ਉਹ ਬਿਲਕੁਲ ਕਿਤੇ ਨਜ਼ਰ ਨਹੀਂ ਆ ਰਹੀ। ਔਰ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੀ ਹੈ ਕਿ ਇਹ ਸਰਕਾਰ ਜਿਸ ਤਰੀਕੇ ਨਾਲ ਬਾਕੀ ਗੱਲਾਂ ਦੇ ਇਹਨਾਂ ਨੇ ਲਾਰੇ ਲਾਏ ਸੀ, ਚੁਟਕੀਆਂ ਦੇ ਅੰਦਰ ਐਮਐਸਪੀ ਦਿੰਦੇ ਸੀ, ਭੈਣਾਂ ਨੂੰ 1000 ਰੁਪਇਆ ਦੇਣ ਦੀ ਗੱਲ ਕਰਦੇ ਸੀ, ਇਹ ਹਰ ਮੁੱਦੇ ਤੇ ਫੇਲ ਹੋਈ ਹੈ। ਅਸੀਂ ਇਹਦੀ ਪੂਰੀ ਤਰ੍ਹਾਂ ਨਾਲ ਨਿਖੇਧੀ ਕਰਦੇ ਹਾਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਜਿਹੜਾ 31 ਮਈ ਤੱਕ ਦਾ ਟੀਚਾ ਸੀ, ਇਹਦੇ ਅੰਦਰ ਜ਼ਮੀਨੀ ਸਤਰ ਦੇ ਉੱਤੇ ਨਸ਼ੇ ਦੇ ਨਾਲ ਜਿਹੜੇ ਬੱਚੇ ਗ੍ਰਸਤ ਸੀ, ਕਿੰਨੇ ਬੱਚਿਆਂ ਦਾ ਇਲਾਜ ਇਸ ਵੇਲੇ ਹੋ ਰਿਹਾ। ਇਹ ਕੋਈ ਦਾਰੂ ਵਾਲਾ ਨਸ਼ਾ ਤੇ ਹੈ ਨਹੀਂ, ਦੂਜਾ ਨਸ਼ਾ ਨਹੀਂ ਹੈ ਕਿ ਜਿਹੜਾ ਨਹੀਂ, ਇੱਕ ਡੋਜ਼ ਨਾ ਮਿਲਣ ਤੇ ਬੱਚਾ ਕ੍ਰਾਈਮ ਕਰਨ ਤੱਕ ਤੇ ਤਿਆਰ ਹੋ ਜਾਂਦਾ, ਉਹਨੂੰ ਮਾਂ ਪਿਓ ਵੀ ਨਹੀਂ ਦਿਖਦੇ। ਪੰਜਾਬ ਦੇ ਅੰਦਰ ਐਸਾ ਤੇ ਕੋਈ ਹਸਪੀਟਲ ਮੈਨੂੰ ਲੱਭ ਨਹੀਂ ਰਿਹਾ ਜਿੱਥੇ ਭਰਮਾਰ ਲੱਗ ਗਈ ਹੋਏ। ਇਹਦਾ ਮਤਲਬ ਇਹ ਹੈ ਕਿ ਉਹਨਾਂ ਨੂੰ, ਬੱਚਿਆਂ ਨੂੰ, ਉਹ ਜਿਹੜੇ ਵੀ ਲੋਕ ਇਸ ਨਸ਼ੇ ਨੂੰ ਕਰਦੇ ਨੇ, ਉਹਨਾਂ ਨੂੰ ਉਹ ਮਾਲ ਮਿਲ ਰਿਹਾ। ਜੇ ਉਹਨਾਂ ਨੂੰ ਮਾਲ ਮਿਲ ਰਿਹਾ ਤੇ ਇਹਦਾ ਮਤਲਬ ਸਰਕਾਰ ਦੀ ਜਿਹੜੀ ਹੈ ਉਹ ਨਾਕਾਮੀ ਹੈ ਔਰ ਸਰਕਾਰ ਪੂਰੀ ਤਰ੍ਹਾਂ ਨਾਲ ਨਸ਼ਾ ਰੋਕਣ 'ਚ ਫੇਲ ਰਹੀ ਹੈ। ਇਹਦੇ ਹੀ ਤਹਿਤ ਸਰਕਾਰ ਤੋਂ ਜਵਾਬ ਪੁੱਛਣ ਲਈ ਅੱਜ ਮੈਂ ਤੁਹਾਡੇ ਇੱਥੇ ਤੁਹਾਡੇ ਮਾਧਿਅਮ ਨਾਲ ਜਵਾਬ ਪੁੱਛਿਆ ਕਿ ਬਈ 31 ਮਈ ਵੀ ਨਿਕਲ ਗਈ ਹੈ ਤੇ ਕਿਆ ਪੰਜਾਬ ਨਸ਼ਾ ਮੁਕਤ ਹੋ ਗਿਆ? ਪੰਜਾਬ ਨਸ਼ਾ ਮੁਕਤ ਤੇ ਨਹੀਂ ਹੋਇਆ। ਇਹ ਠੀਕ ਹੈ, ਤੁਹਾਡੇ ਲਾਰੇ, ਤੁਹਾਡੇ ਚੁਟਕਲੇ ਸੁਣ ਸੁਣ ਕੇ ਸਰਕਾਰਾਂ ਨਹੀਂ ਚਲਦੀਆਂ ਹੁੰਦੀਆਂ। ਲੋਕਾਂ ਨੂੰ ਜ਼ਮੀਨੀ ਧਰਾਤਲ ਤੇ ਦਿਖਣਾ ਚਾਹੀਦਾ ਕਿ ਨਸ਼ੇ ਦੀ ਸਮਾਪਤੀ ਹੋਈ ਹੈ। ਤੁਸੀਂ ਕੋਈ ਗੱਲ ਪੁੱਛਣੀ ਹੈ, ਪੁੱਛ ਲਓ।
ਇੱਕ ਦੋ ਕੁ ਦਿਨ ਪਹਿਲਾਂ ਜੀ ਇਥਨੋਲ ਦੇ ਦੋ ਟਰੱਕ ਫੜੇ ਗਏ ਸੀ ਇੱਥੋਂ ਜੀ। ਉਹ ਕਹਿੰਦੇ ਵੀ ਇਹ ਨਜਾਇਜ਼ ਸ਼ਰਾਬ ਬਣਾਉਣੀ ਸੀ, ਪਰ ਕੱਲ੍ਹ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਮਾਲਕ ਨੇ ਆ ਕੇ, ਕਹਿੰਦਾ ਵੀ ਇਹ ਬਿਲਟੀ ਉਹ ਬਣ ਕੇ ਆਈ ਸੀ, ਡਿਪੂ 'ਚ ਜਾਣਾ ਸੀਗਾ, ਉੱਥੇ ਬਿਲਟੀਆਂ ਵੀ ਦਿੱਤੀਆਂ ਸੀ, ਫਿਰ ਵੀ ਇਹਨਾਂ ਦੇ ਪਰਚਾ ਦਰਜ ਕਰਤਾ ਜੀ।
ਮੁਕੰਮਲ ਬਿੱਲ ਦਿੱਤੇ ਆ ਉਹਨਾਂ ਨੂੰ ਟਰਾਂਸਪੋਰਟ ਦੇ ਉਹਨਾਂ ਨੇ।
ਇਹਦੇ ਤੋਂ ਹੀ ਪਤਾ ਚੱਲਦਾ ਪਿਆ ਨਾ ਕਿ ਸਰਕਾਰ ਜਿਨ੍ਹਾਂ ਤੱਕ ਜਿਹੜੇ ਨਸ਼ੇੜੀ, ਨਸ਼ੇ ਦੇ ਵਪਾਰੀ ਹੈ, ਉਹਨਾਂ ਤੋਂ ਜਾਂ ਤਾਂ